ਜਿਹੜੇ ਵਿਸ਼ੇ ਤੇ ਅੱਜ ਵਿਚਾਰ ਚਰਚਾ ਕਰਨੀ ਆ, ਉਹ ਵਿਸ਼ਾ ਬਹੁਤ ਅਹਿਮ ਅਤੇ ਜ਼ਰੂਰੀ ਹੈ। ਜਿਹੜਾ ਟਰੈਕਟਰ ਵਾਲੀ ਜਿਹੜੀ ਕੁੜੀ ਵਾਇਰਲ ਹੋਈ ਸੀ ਸਟੰਟ ਕਰਕੇ, ਉਹਦੀਆਂ ਜਿਹੜੀਆਂ ਵੀਡੀਓਆਂ ਵਾਇਰਲ ਹੋ ਰਹੀਆਂ ਨੇ, ਉਸ ਬਾਰੇ ਵਿਚਾਰ ਚਰਚਾ ਕਰਨੀ ਹੈ। ਸੋ ਮੈਂ ਪਹਿਲਾਂ ਸਾਰੇ ਪੰਜਾਬੀਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਮੈਂ 2-4 ਦਿਨਾਂ ਤੋਂ ਪਿਛਲਿਆਂ ਤੋਂ ਇੰਸਟਾਗ੍ਰਾਮ, ਫੇਸਬੁੱਕ ਤੇ ਦੇਖ ਰਿਹਾ ਕਿ ਜਿਹੜਾ ਜੱਗੇ ਬੌਸ ਟਰੈਕਟਰ ਨਾਲ ਮਸ਼ਹੂਰ ਆ ਬੰਦਾ, ਉਹਦੇ ਕੋਲ ਇੱਕ ਕੁੜੀ ਹੈ ਜਿਹੜੀ ਉਹ ਟਰੈਕਟਰਾਂ ਦਾ ਸਟੰਟ ਕਰਕੇ ਦਿਖਾ ਰਹੀ ਹੈ। ਉਹਦੀ ਵੀਡੀਓ ਬਹੁਤ ਚੱਲੀ ਸੀ। ਨਿਊ ਹੋਲੈਂਡ ਟਰੈਕਟਰ ਦੇ ਉੱਤੇ ਉਹ ਕੁੜੀ ਵੱਲੋਂ ਸਟੰਟ ਕਰਕੇ ਦਿਖਾਇਆ ਜਾ ਰਿਹਾ ਤੇ ਉਹ ਵੀਡੀਓ ਬਹੁਤ ਚੱਲੀ ਸੀ। ਪਰ ਹੁਣ ਉਸ ਕੁੜੀ ਦੀਆਂ ਜਿਹੜੀਆਂ ਗੰਦੀਆਂ ਵੀਡੀਓਆਂ ਨੇ, ਉਹ ਵਾਇਰਲ ਹੋ ਰਹੀਆਂ ਨੇ, ਜੋ ਕਿ ਬਹੁਤ ਮਾੜੀ ਗੱਲ ਹੈ। ਕਹਿੰਦੇ ਨੇ ਕੁਝ ਪੇਜਾਂ ਵਾਲੇ ਇਹ ਕਹਿ ਰਹੇ ਨੇ ਕਿ ਉਹਦਾ ਕਿਸੇ ਮੁੰਡੇ ਨਾਲ ਰਿਸ਼ਤਾ ਹੋਇਆ ਸੀ, ਉਹਨੇ ਵਾਇਰਲ ਕਰੀਆਂ ਨੇ। ਕੁਝ ਕਹਿ ਰਹੇ ਨੇ ਕਿਸੇ ਨੇ ਵਾਇਰਲ ਕਰੀਆਂ ਨੇ। ਪਰ ਜਿੰਨੇ ਵੀ ਵਾਇਰਲ ਕਰੀਆਂ ਨੇ, ਉਹ ਬਹੁਤ ਮਾੜੀ ਗੱਲ ਹੈ, ਐਵੇਂ ਨਹੀਂ ਹੋਣਾ ਚਾਹੀਦਾ। ਜਿਹੜੇ ਮੁੰਡੇ ਨੇ ਵੀ ਕਰੀਆਂ ਵਾਇਰਲ, ਉਹਨੂੰ ਸੋਚਣਾ ਚਾਹੀਦਾ, ਭਾਈ ਤੇਰੇ ਘਰ ਵੀ ਜਿਹੜੀਆਂ ਧੀਆਂ ਭੈਣਾਂ ਨੇ ਉਹ ਹੈਗੀਆਂ ਨੇ, ਤੂੰ ਐਵੇਂ ਦਾ ਮਾੜਾ ਨਾ ਕੰਮ ਕਰ ਜਿਹਦੇ ਨਾਲ ਤੇਰੇ ਪਰਿਵਾਰ ਨੂੰ ਮਾੜੀਆਂ ਗੱਲਾਂ ਸੁਣਨੀਆਂ ਪੈਣ। ਹੁਣ ਜਿਹੜੀਆਂ ਇਹ ਵੀਡੀਓਆਂ ਵਾਇਰਲ ਕਰੀਆਂ, ਜਿਹੜੇ ਵੀ ਬੰਦੇ ਨੇ ਕਰੀਆਂ, ਉਹਨੇ ਇਹ ਮਰਦਾਂ ਵਾਲਾ ਕੰਮ ਕਰਿਆ, ਕੋਈ ਮਰਦਾਂ ਵਾਲਾ ਕੰਮ ਨਹੀਂ ਕਰਿਆ ਹੈਗਾ। ਮਰਦ ਐਵੇਂ ਦੇ ਕੰਮ ਕਦੇ ਨਹੀਂ ਕਰਦੇ ਹੁੰਦੇ। ਚਲੋ ਮੰਨ ਲਓ ਕੁੜੀ ਮੁੰਡੇ 'ਚ ਹੋ ਗਿਆ ਕੁਛ ਵੀ, ਪਰ ਐਵੇਂ ਉਹਨੂੰ ਵਾਇਰਲ ਕਰਨਾ ਵੀਡੀਓਆਂ ਨੂੰ, ਉਹ ਮਾੜੀ ਗੱਲ ਹੈ। ਹੁਣ ਆਮ ਤੌਰ ਤੇ ਹੁੰਦਾ ਕੁੜੀ ਮੁੰਡਾ ਇੱਕ ਦੂਜੇ ਨਾਲ ਗੱਲਬਾਤ ਕਰਨ ਲੱਗ ਜਾਂਦੇ ਨੇ, ਦੋਸਤੀ ਹੋ ਜਾਂਦੀ ਆ, 100 ਗੱਲਾਂ ਹੋ ਜਾਂਦੀਆਂ ਨੇ। ਪਰ ਜਿਹੜਾ ਵੀ ਐਵੇਂ ਦੀਆਂ ਗੱਲਾਂ ਕਰਦਾ ਜਾਂ ਕੁੜੀ ਦੀਆਂ ਕੋਈ ਐਵੇਂ ਫੋਟੋਆਂ ਵੀਡੀਓਆਂ ਵਾਇਰਲ ਕਰਦਾ, ਉਹ ਮਾੜੀ ਗੱਲ ਹੈ। ਪਰ ਇਹਦੇ ਉੱਤੇ ਆਪਾਂ ਨੂੰ ਸੋਚ ਵਿਚਾਰ ਕਰਨ ਦੀ ਲੋੜ ਹੈ। ਇਸ ਮੁੱਦੇ ਤੇ ਮੈਂ ਬੋਲਣਾ, ਇਸ ਮੁੱਦੇ ਤੇ ਜਦੋਂ 3-4 ਦਿਨ ਤੱਕ ਭੱਗ ਗਿਆ ਮੈਂ ਤਾਂ ਬੋਲ ਰਿਹਾ। ਇਹ ਬਹੁਤ ਮਾੜੀ ਗੱਲ ਹੈ। ਜਿਹੜਾ ਇੰਟਰਨੈਟ ਹੈ ਨਾ, ਇਹ ਬਹੁਤ ਦੂਰ ਤੱਕ ਚੱਲਦਾ ਹੈ। ਹੁਣ ਮੰਨ ਲਓ ਵੀਡੀਓ ਵਾਇਰਲ ਹੋ ਗਈ, ਖਬਰਾਂ ਕਿੱਥੇ ਤੱਕ ਜਾਊਗਾ, ਕੀ ਪੰਜਾਬੀਆਂ ਦਾ ਪ੍ਰਭਾਵ ਪਊਗਾ ਵੀ ਪੰਜਾਬੀ ਐਵੇਂ ਦੇ ਨੇ। ਇਹ ਬਹੁਤ ਮਾੜੀ ਗੱਲ ਹੈ। ਜਿਹੜਾ ਬੰਦਾ ਵੀ ਐਵੇਂ ਦਾ ਕੰਮ ਕਰਦਾ, ਉਹਦੇ ਜੁੱਤੀ ਫਿਰਨੀ ਚਾਹੀਦੀ ਹੈ। ਇਹ ਬਹੁਤ ਮਾੜੀ ਗੱਲ ਹੈ। ਸੋ ਇਹਦੇ ਨਾਲ ਦੀ ਨਾਲ ਕੁੜੀਆਂ ਨੂੰ ਵੀ ਇਸ ਮੁੱਦੇ ਤੇ ਸੋਚਣ ਦੀ ਲੋੜ ਹੈ। ਕੁੜੀਆਂ ਜਿਹੜੀਆਂ ਨੇ, ਮੰਨ ਲਓ ਕੁੜੀਆਂ ਨੇ ਜਿਹੜੀਆਂ, ਉਹ ਜਦੋਂ ਮੁੰਡਾ ਲੱਭਦੀਆਂ ਨੇ ਆਪਣਾ ਦੋਸਤ ਬਣਾਉਣ ਲਈ, ਉਹਨਾਂ ਨੂੰ ਸਹੀ ਮੁੰਡੇ ਦੀ ਪਛਾਣ ਕਰਨੀ ਚਾਹੀਦੀ ਹੈ। ਹੁਣ ਕੁੜੀਆਂ ਮਾੜੇ ਮੁੰਡਿਆਂ ਮਗਰ ਫਿਰਦੀਆਂ ਨੇ, ਉਹਦੇ ਮਾੜੇ ਨਤੀਜੇ ਹੁੰਦੇ ਨੇ, ਉਹਨਾਂ ਨੂੰ ਦੁੱਖ ਜਿਹੜੇ ਨੇ ਜ਼ਿੰਦਗੀ 'ਚ ਝੱਲਣੇ ਪੈਂਦੇ ਨੇ। ਸੋ ਇਸ ਕਰਕੇ ਕੁੜੀਆਂ ਨੂੰ ਵੀ ਸਹੀ ਮੁੰਡਿਆਂ ਦੀ ਪਛਾਣ ਕਰਨੀ ਚਾਹੀਦੀ ਹੈ, ਜਿਹੜੇ ਅਸੂਲੀ ਹੋਣ, ਤੇ ਜਿਹੜੇ ਸੱਚ ਅਤੇ ਝੂਠ ਵੀ ਕਰਦੇ ਹੋਣ, ਉਹਨਾਂ ਨੂੰ ਪਤਾ ਹੋਵੇ ਸੱਚ ਕੀ ਹੈ ਤੇ ਝੂਠ ਕੀ ਹੈ। ਜਿਹੜਾ ਵੀ ਮੁੰਡਾ ਮਾੜਾ ਹੋਵੇ, ਉਹ ਤੋਂ ਕੁੜੀਆਂ ਨੂੰ ਦੂਰ ਰਹਿਣਾ ਚਾਹੀਦਾ ਹੈ। ਮੈਂ ਆਪਣੇ ਕਾਲਜ ਦਾ ਜਿਹੜਾ ਤਜਰਬਾ ਤੁਹਾਡੇ ਨਾਲ ਸਾਂਝਾ ਕਰਦਾ। ਅਸੀਂ ਸਹੀ ਮੁੰਡੇ ਸੀ, ਕਈ ਕੁੜੀਆਂ ਦੇਖੀ ਦੀਆਂ ਸੀ, ਉਹ ਮਾੜੇ ਮੁੰਡਿਆਂ ਨਾਲ ਫਿਰਦੀਆਂ ਸੀ। ਹੁਣ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਮਾੜੇ ਨਤੀਜੇ ਨੇ ਭੁਗਤਣੇ ਪੈ ਰਹੇ ਨੇ। ਸੋ ਜੇ ਉਦੋਂ ਸਹੀ ਮੁੰਡਿਆਂ ਦੀ ਪਛਾਣ ਕਰ ਲੈਂਦੀਆਂ, ਚੰਗੀਆਂ ਰਹਿੰਦੀਆਂ। ਇਸ ਕਰਕੇ ਕੁੜੀਆਂ ਨੂੰ ਸਹੀ ਮੁੰਡੇ ਲੱਭਣੇ ਚਾਹੀਦੇ ਨੇ। ਕਾਲਜ ਦੇ ਵਿੱਚ ਐਂ ਹੁੰਦਾ ਕਿ ਜਿਹੜੇ ਮਾੜੇ ਬੰਦੇ ਹੁੰਦੇ ਨੇ, ਉਹਨਾਂ ਵੱਲ ਕੁੜੀਆਂ ਛੇਤੀ ਜਾਂਦੀਆਂ, ਪਰ ਜਿਹੜੇ ਚੰਗੇ ਹੁੰਦੇ ਨੇ, ਉਹਨਾਂ ਵੱਲ ਉਹਨਾਂ ਨੂੰ ਜਾਣਾ ਚਾਹੀਦਾ। ਹੁਣ ਮੈਂ ਆਪਣੀ ਕਾਲਜ ਦੀ ਜ਼ਿੰਦਗੀ 'ਚ ਦੇਖਿਆ ਕਿ ਕਈ ਕੁੜੀਆਂ ਹੁੰਦੀਆਂ ਸੀ, ਹੁਣ ਅਸੀਂ ਸੀ, ਮੰਨ ਲਓ ਅਸੀਂ ਅਸੂਲੀ ਬੰਦੇ ਹਾਂ, ਸੱਚ ਨਾਲ ਖੜ੍ਹਦੇ ਹਾਂ, ਪਰ ਉਹ ਸਹੀ ਬੰਦਿਆਂ ਦੀ ਪਛਾਣ ਨਹੀਂ ਸੀ ਕਰਦੀਆਂ, ਗਲਤ ਬੰਦਿਆਂ ਦੀ ਪਛਾਣ ਕਰਦੀਆਂ ਸੀ। ਇਹਦੇ ਕਰਕੇ ਹੁਣ ਉਹਨਾਂ ਨੂੰ ਜਿਹੜੀ ਜ਼ਿੰਦਗੀ ਦੇ ਵਿੱਚ ਮਾੜੇ ਨਤੀਜੇ ਨੇ, ਉਹ ਝੱਲਣੇ ਪੈ ਰਹੇ ਨੇ। ਸੋ ਇਸ ਕਰਕੇ ਮੈਂ ਕੁੜੀਆਂ ਨੂੰ ਵੀ ਕਹਿ ਦੇਣੀ ਚਾਹੁੰਦਾ ਇਹ ਗੱਲ। ਸੋ ਇਸ ਕਰਕੇ ਮੈਂ ਕੁੜੀਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਆਪਣੀ ਜ਼ਿੰਦਗੀ 'ਚ ਤੁਸੀਂ ਵੀ ਸਹੀ ਮੁੰਡੇ ਨੇ ਜਿਹੜੇ ਉਹ ਲੱਭਣੇ ਸ਼ੁਰੂ ਕਰੋ ਅਤੇ ਜਿਹੜੇ ਤੁਹਾਨੂੰ ਸਾਰੀ ਜ਼ਿੰਦਗੀ ਖੁਸ਼ ਰੱਖ ਸਕਣ। ਸੋ ਇਸ ਕਰਕੇ ਕੁੜੀਆਂ ਨੂੰ ਵੀ ਸਹੀ ਮੁੰਡਿਆਂ ਦੀ ਪਛਾਣ ਹੈ ਆਪਣੀ ਜ਼ਿੰਦਗੀ 'ਚ ਕਰਨੀ ਚਾਹੀਦੀ ਹੈ, ਤਾਂ ਜੋ ਉਹਨਾਂ ਦੀ ਸਾਰੀ ਜ਼ਿੰਦਗੀ ਵਧੀਆ ਲੰਘੇ। ਸੋ ਇਸ ਕਰਕੇ ਇਹਦੇ ਨਾਲ ਦੀ ਨਾਲ ਜਿਹੜਾ ਵੀ ਬੰਦਾ ਐਵੇਂ ਦੀਆਂ ਗਲਤ ਵੀਡੀਓਆਂ ਵਾਇਰਲ ਕਰਦਾ ਹੈ, ਉਸ ਨੂੰ ਜੁੱਤੀ ਫਿਰਨੀ ਚਾਹੀਦੀ ਹੈ ਉਹਦੇ ਉੱਤੇ, ਪਰਿਵਾਰ ਨੂੰ, ਸਮਾਜ ਨੂੰ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ। ਸੋ ਇਸ ਕਰਕੇ ਐਵੇਂ ਦੀਆਂ ਜਿਹੜੀਆਂ ਵੀਡੀਓਆਂ ਨੇ, ਉਹ ਵਾਇਰਲ ਨਹੀਂ ਕਰਨੀਆਂ ਚਾਹੀਦੀਆਂ। ਜਿਹੜਾ ਬੰਦਾ ਇਹ ਕੰਮ ਕਰਦਾ, ਉਹ ਨਾਮਰਦੀ ਵਾਲਾ ਕੰਮ ਹੈ ਅਤੇ ਜਿਹੜਾ ਵੀ ਐਵੇਂ ਦਾ ਮਾੜਾ ਬੰਦਾ ਹੈ, ਜਿਹੜਾ ਵੀ ਵੀਡੀਓਆਂ ਵਾਇਰਲ ਕਰਦਾ, ਉਹਦੇ ਜੁੱਤੀ ਫਿਰਨੀ ਚਾਹੀਦੀ ਹੈ। ਸਾਰੇ ਸਮਾਜ ਨੂੰ ਤੇ ਉਹਦੇ ਪਰਿਵਾਰ ਨੂੰ ਉਹਦਾ ਬਾਈਕਾਟ ਕਰਨਾ ਚਾਹੀਦਾ। ਸੋ ਇਹੀ ਵਿਚਾਰ ਨੇ। ਸੋ ਤੁਸੀਂ ਵੀ ਲਾਈਕ, ਕਮੈਂਟ, ਸ਼ੇਅਰ ਕਰੋ ਇਸ ਵੀਡੀਓ ਨੂੰ ਅਤੇ ਕਮੈਂਟ ਕਰਕੇ ਇਸ ਵੀਡੀਓ 'ਚ ਆਪਣੇ ਵਿਚਾਰ ਦਿਓ, ਤੁਹਾਡੇ ਵਿਚਾਰ ਕੀ ਨੇ। ਸਾਰਿਆਂ ਦਾ ਧੰਨਵਾਦ। ਸਾਡੇ YouTube channel Manjot Singh Goraya ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਦੱਬ ਲਿਓ ਅਤੇ Facebook page ਸਰਦਾਰ Manjot Singh Goraya ਨੂੰ ਵੀ ਲਾਈਕ ਕਰ ਲਿਓ। ਐਵੇਂ ਦੇ ਹੋਰ ਵਿਚਾਰ ਸੁਣਨ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।